कबीर सतगुरु सुरम है बाया बाण जो एक लागत ही भोंगेर परया परया करे जे जे गूंगा हुआ बावरा बहरा हुआ कान पांव ते पिंगल भया मारिया सतगुरु बाण गुरु ने अपनी वाणी दा ऐसा बाण मारया कबीर कैंदले गूंगा हो गया ਗੁੰਗਾ ਹੋ ਗਏ ਆਪ ਦੀ ਗਿਆਤ ਲਈ ਅਰਜ਼ ਕਰਾਂ 10 ਦੋਖ ਮੰਨੇ ਜਾਂਦੇ ਨੇ 10 ਪਾਪ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ ਤੇ ਇਹ ਬਣ ਜਾਂਦੇ ਨੇ ਹਜ਼ਾਰਾਂ ਲੱਖਾਂ 10 ਦੋਖ ਜਿਹੜੇ ਨੇ 10 ਪੁਰਬ ਸਦਾ ਦਸਾਹਰਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕੋਈ ਆਮ ਸਨਾਤਨ ਮਤ ਮੰਨਦਾ ਹੈ ਬਈ 10 ਪੁਰਬਾਂ ਦਿੱਤੇ ਵਕ ਵਕ ਤੀਰਥਾਂ ਤੇ ਇਸ਼ਨਾਨ ਕੀਤਾ ਜਾਏ ਦਸ ਦੋਖ ਉਤਰ ਜਾਂਦੇ ਲੈ ਜਾਂਦੇ ਨੇ ਮਹਾਰਾਜ ਕਹਿੰਦੇ ਨਹੀਂ ਲੈਂਦੇ ਇਹ ਨਹੀਂ ਲੈਂਦੇ ਇਸ਼ਨਾਨ ਜਲ ਦਾ ਮਨੁੱਖ ਦੇ ਗੁਨਾਹ ਨੂੰ ਨਹੀਂ ਧੋ ਸਕਦਾ ਮਨੁੱਖ ਦੇ ਪਾਪਾ ਨੂੰ ਨਹੀਂ ਧੋ ਸਕਦਾ ਕਿਸ ਢੰਗ ਨਾਲ ਧੋਲਦੇ ਨੇ ਕਿਸੇ ਵਕਤ ਫਿਰ ਅਰਜ਼ ਕਰਾਂਗਾ 10 ਦੋਖ ਜਿਹੜੇ ਨੇ ਇਹਦੇ ਚ ਚਾਰ ਪਾਪ ਜ਼ਬਾਨ ਦੇ ਨੇ ਤਿੰਨ ਪਾਪ ਮਨ ਦੇ ਨੇ ਤੇ ਤਿੰਨ ਪਾਪ ਤਨ ਦੇ ਨੇ ਚਾਰ ਪਾਪ ਜ਼ਬਾਨ ਦੇ ਕਿਹੜੇ? ਪ੍ਰਥਮ ਮਿੱਥਿਆ ਬੋਲਣਾ, ਝੂਠ ਬੋਲਣਾ। ਦੂਸਰਾ ਵਿਅਰਥ ਬੋਲਣਾ, ਮੈਂ ਗੱਪ ਸ਼ਫਜ਼ੂਲ। ਨਾ ਕੋਈ ਮਤਲਬ ਐਵੇਂ એનર્ਜੀ ਵੇਸਟ ਕਰੀ ਜਾਣ। ਤੀਸਰਾ ਕੌੜਾ ਬੋਲਣਾ। ਚੌਥਾ ਫਿਰਕਾ ਬੋਲਣਾ ਇਹ ਚਾਰ ਬਾਪ ਜ਼ਬਾਨ ਦੇ ਮਨੇ ਗਏ ਤਿੰਨ ਪਾਪ ਮਨ ਦੇ ਮਨੇ ਗਏ ਨੇ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਇਹ ਮਾਨਸਿਕ ਪਾਪ ਨੇ ਤਿੰਨ ਤਿੰਨ ਪਾਪ ਤਨ ਦੇ ਨੇ ਕਿਸੇ ਦੀ ਜਾਨ ਖੋ ਲੈਣੀ ਕਿਸੇ ਦੀ ਇੱਜ਼ਤ ਲੁੱਟ ਲੈਣੀ ਕਿਸੇ ਦਾ ਮਾਲ ਖੋ ਲੈਣਾ ਇਹ 10 ਦੋਖ ਬਣਦੇ ਨੇ ਸਰੀਰਕ ਤਲ ਤੇ ਜਿਹੜੇ ਤਿੰਨ ਦੋਖ ਨੇ ਇਹ ਤੇ ਕੋਈ ਹਿੰਮਤ ਵਾਲਾ ਕਰਦਾ ਕਿਉਂਕਿ ਸਮਾਜ ਹੈ ਕਾਨੂੰਨ ਹੈ ਮਾਨਸਿਕ ਤੌਰ ਤੇ ਮਨੁੱਖ ਕਰਦਾ ਹੀ ਹੈ ਹੁਣ ਮੈਂ ਇੱਥੇ ਸਟੇਜ ਤੇ ਬੈਠਾ ਮਹਾਰਾਜ ਦੀ ਹਜ਼ੂਰੀ ਚ ਮਨ ਕਰਕੇ ਮੈਂ ਕਿਸੇ ਦਾ ਬੁਰਾ ਸੋਚਾਂ ਤੁਹਾਨੂੰ ਕੀ ਪਤਾ ਹੁਣ ਤੁਸੀਂ ਕੀ ਸੋਚ ਰਹੇ ਮੈਨੂੰ ਕੀ ਪਤਾ ਮਨ ਤੱਕ ਸਮਾਜ ਦੀ ਪਹੁੰਚ ਨਹੀਂ ਆਉਂਦੀ ਮਨ ਤੱਕ ਕਾਨੂੰਨ ਦੀ ਪਹੁੰਚ ਵੀ ਨਹੀਂ ਮਨ ਉਹ ਬਿਲਕੁਲ ਖੁੱਲਾ ਹੈ ਮਨ ਦੇ ਤਲ ਇਸ ਵਾਸਤੇ ਮਨ ਦੇ ਅਕਸਰ ਪਾਪ ਚੱਲਦੇ ਨੇ ਬੁਰਾ ਸੋਚਦਾ ਹੈ ਮਨ ਔਰ ਬੁਰੀ ਸੋਚਣੀ ਬਾਰ-ਬਾਰ ਰਿਪੀਟ ਹੁੰਦੀ ਰਹੇ ਇੱਕ ਦਿਨ ਬੁਰੀ ਸੋਚਣੀ ਬੁਰੀ ਕਰਨੀ ਬਣ ਜਾਂਦੀ ਹੈ ਬੁਰਾ ਸੋਚਿਆ ਹੋਇਆ ਬੁਰਾ ਕਿਰਦਾਰ ਬਣ ਜਾਂਦਾ ਹੈ ਬੁਰੀ ਨੀਅਤ ਬੁਰੀ ਕਰਤ ਬਣ ਜਾਂਦੀ ਇਸ ਵਾਸੇ ਗੁਰਬਾਣੀ ਰੋਕਦੀ ਐ ਬੀਜ ਨੂੰ ਹੀ ਖਤਮ ਕਰ ਮਨ ਆਪਣੇ ਤੇ ਬੁਰਾ ਮਿਟਾਣਾ ਦੇਖੇ ਸਗਲ ਸਿਸ਼ਟ ਸਾਜਣਾ ਬੁਰਾ ਮਨੁੱਖ ਕਿਸ ਦਾ ਸੋਚਦਾ ਜਿਹਨੂੰ ਬੇਗਾਨਾ ਤੇ ਉਪਰਾ ਸਮਝ ਲੈਂਦਾ ਆਪਣੇ ਦਾ ਬੁਰਾ ਨਹੀਂ ਸੋਚਦਾ ਤੋਂ ਮੈਰਿ ਸੁ ਕਰੈ ਚਾਰ ਪਾਪ ਜ਼ਬਾਨ ਦੇਨੇ ਕਬੀਰ ਕਹਿਨਨ ਮੈਂ ਗੁੰਗਾ ਹੋ ਗਿਆ ਹੁਣ ਮੈਂ ਮਿੱਥਿਆ ਨਹੀਂ ਬੋਲਦਾ ਹੁਣ ਮੈਂ ਫਿੱਕਾ ਵੀ ਨਹੀਂ ਬੋਲਦਾ ਹੁਣ ਮੈਂ ਕੌੜਾ ਵੀ ਨਹੀਂ ਬੋਲਦਾ ਹੁਣ ਮੈਂ ਵਿਅਰਥ ਵੀ ਨਹੀਂ ਬੋਲਦਾ ਗੁੰਗਾ ਹੋ ਗਿਆ ਨਹੀਂ ਬੋਲਦਾ ਦੂਸਰਾ ਸ਼ਬਦਾ ਜੋ ਤੀਰ ਲੱਗਿਆ ਜੋ ਪੀੜ ਹੋਈ ਹੈ ਇਹ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਪਰ ਇਸ ਤੀਰ ਦੇ ਲਗਦਿਆਂ ਜੋ ਰਸ ਆਇਆ ਹੈ ਮੈਂ ਵੀ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਕਹੋ ਕਬੀਰ ਗੁੰਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉ ਚਾਖ ਗੁੰਗਾ ਮੁਸਕਾ ਰਹੇ ਮੁਸਕਰਾਹਟ సే ਦੱਸਦੀ ਹੈ ਗੁੰਗੇ ਨੂੰ ਕੋਈ ਸਵਾਦ ਆਇਆ ਹੈ ਪਰ ਵਿਚਾਰਾ ਬਿਆਨ ਨਹੀਂ ਕਰ ਸਕਦਾ ਇਤਨਾ ਮਹਾਰਸਤੇ ਨੇ ਨਿੱਕੀ ਜਈ ਜਵਾਨ ਉਸ ਰਸ ਨੂੰ ਨਹੀਂ ਬਿਆਨ ਕਰ ਸਕਦੇ ਉਸ ਪੀੜਾ ਨੂੰ ਵੀ ਨਹੀਂ ਬਿਆਨ ਕਰ ਸਕਦੇ ਉਸ ਸਚਾਈ ਨੂੰ ਵੀ ਨਹੀਂ ਬਿਆਨ ਕਰ ਸਕਦੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜੇ ਹਉ ਜਾਣਾ ਜੇ ਮੈਂ ਉਸ ਰਸ ਨੂੰ ਜਾਣ ਵੀ ਲਿਆ ਉਸ ਪ੍ਰਭੂ ਨੂੰ ਜਾਣ ਵੀ ਲਿਆ ਆਖਾਂ ਨਾ ਮੈਂ ਕਹਿਣਾ ਨਹੀਂ ਮਹਾਰਾਜ ਜਾਣ ਲਿਆ ਤੇ ਕਹਿ ਦੋ ਕਈਆਂ ਨੂੰ ਪਤਾ ਚੱਲ ਜਾਏਗਾ پتہ پتا ستگے نے کہنا کتھن نہ جائی میری کتھنی چ نہیں آ میری کتنی چھوٹی پی جی وہ اتنا مہان ایسا نہیں کہ میں کتھن نہیں دیا کیا ہوں کتھی کتے کت دیکا میں اکتھ نہ کتن آ جائے جتنا کتھن کرنا کتھنی چھوٹی پہ جی ہے وہ بہت ہے بہت ہے ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ ਉਸ ਤੀਰ ਤੇ ਲੱਗਦਾ ਗੁੰਗਾ ਹੋਆ ਬਾਵਰਾ ਬਾਵਰੇ ਦੇ ਅਰਥ ਆਮ ਪੰਜਾਬ ਦੇ ਵਿੱਚ ਪਾਗਲ ਕਰਦੇ ਨੇ ਪਰ ਗੁਰਬਾਣੀ ਗ੍ਰਾਮਰ ਦੇ ਮੁਤਾਬਕ ਇਸ ਦੇ ਅਰਥ ਨੇ ਭੋਲਾ ਤੇ ਭੋਲੇ ਦੇ ਅਰਥ ਵੀ ਪੰਜਾਬ ਦੇ ਵਿੱਚ ਬੇਵਕੂਫੀ ਕਰਦੇ ਨੇ ਐਵੇਂ ਬੇਵਕੂਫ ਨੂੰ ਕਹਿੰਦੇ ਨੇਗੇ ਤੇ ਪੋਲਾ ਨਹੀਂ ਭੋਲਾ ਸ਼ਬਦ ਦੋ ਅਵਸਥਾਵਾਂ ਤੋਂ ਬਣਦਾ ਹੈ ਭਰੋਸੇ ਤੋਂ ਤੇ ਪਿਆਰ ਤੋਂ ਜਿਸ ਨਾਲ ਪਿਆਰ ਹੈ ਉਸਤੇ ਭਰੋਸਾ ਵੀ ਹੈ ਜਿਸ ਦੇ ਤੇ ਭਰੋਸਾ ਉਸ ਨਾਲ ਪਿਆਰ ਵੀ ਹੈ ਭਰੋਸਾ ਤੇ ਪ੍ਰੇਮ ਜਿੱਥੇ ਦੋਵੇਂ ਇਕੱਠੇ ਹੋ ਜਾਣ ਉਹ ਜੋ ਅਵਸਥਾ ਬਣਦੀ ਉਹਨੂੰ ਭਾਵਨਾ ਕਹਿੰਦੇ ਨੇ ਭਾਵਨਾ ਭਾਵਕ ਮਨੋਕ ਭਾਵਨਾ ਨਾਲ ਭਰਿਆ ਹੋਇਆ ਮਨੁੱਖ ਉਹਨੂੰ ਭੋਲਾ ਕਹੇ। ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ। ਇਹ ਵੀ ਮੈਰਿਜ ਕਰਨਾ। ਪਰ ਭਰੋਸਾ ਕਰਨਾ ਇੱਕ दैਵੀ ਗੁਣਾ ਦੇ ਵਿੱਚ ਬਹੁਤ ਵੱਡਾ ਗੁਣ ਹੈ। ਚਲਾਕ ਮਨੁੱਖ ਹਰ ਇੱਕ ਤੇ ਸ਼ੱਕ ਕਰਦਾ ਹੈ। ਹੋ ਸਕਦਾ ਆਪਣੇ ਮਾਂ-ਬਾਪ ਤੇ ਵੀ ਸ਼ੱਕ ਕਰੇ। ਹੋ ਸਕਦਾ ਆਪਣੇ ਭਰਾ ਤੇ ਪਤਨੀ ਤੇ ਵੀ ਸ਼ੱਕ ਕਰੇ। ਚਲਾਕ ਮਨੁੱਖ ਕਿਸੇ ਤੇ ਭਰੋਸਾ ਨਹੀਂ ਕਰਦਾ। ਭੋਲਾ ਮਨੁੱਖ ਠਗਾ ਤੇ ਸਕਦਾ ਹੈ ਠਗ ਨਹੀਂ ਸਕਦਾ ਚਲਾਕ ਬੰਦਾ ਠਗ ਤੇ ਸਕਦਾ ਹੈ ਠਗਾ ਨਹੀਂ ਸਕਦਾ ਭੋਲਾ ਹੋਣਾ ਦੇਵੀ ਗੁਣਾ ਦੇ ਚੋਂ ਇੱਕ ਬਹੁਤ ਵੱਡਾ ਗੁਣ ਹੈ ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ ਚਲਾਕ ਮਨੁੱਖ ਬਾਹਰੋਂ ਕੁਝ ਹੋਰ ਹੈ ਅੰਦਰੋਂ ਕੁਝ ਹੋਰ ਹੈ دھنگر گرو سنگھ جی مہاراج اورنگ اورنگزیب کہیں دینے زفر نامہ شری مکواگ پاشای دسویں تو رام نہ دانم کے شناس برامداش پاویں تو حد تسبیح رکھ دیں اور اللہ ہو اللہ ہو جپ دیں وقت نماز پڑھ دیں پھر بھی تو خدا شناس نہیں ہے شیطان ہے تو خیباز ਗੁਰਗੋਬਿੰਦ ਸਿੰਘ ਜੀ ਮਹਾਰਾਜ ਦੀ ਹਿੰਮਤ ਅਗਰ ਸਦ ਕੋ ਰਾਮ ਬਾਪੂਰੀ ਕਸਮ ਮਰਾਏ ਤਬਾਰ ਨਾ ਜ਼ਗ ਇੱਕ ਜ਼ਰਰਾ ਦਮ ਇੱਕ ਨਹੀਂ ਤੂੰ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ ਮੈਂ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ ਤੂੰ ਝੂਠਾ ਤੇਰੀ ਕੁਰਾਨ ਦੀ ਕਸਮ ਝੂਠੀ ਤੂੰ 12 ਕੁਰਾਨ ਦੀ ਤਲਾਵਤ ਕਰਦਾ ਹੈਂ ਅੰਦਰੋਂ ਸ਼ੈਤਾਨ ਹੈ ਤੇਰੇ ਦੋ ਰੂਪ ਨੇ ਛਲਾਕ ਮਨੁੱਖ ਦੇ ਦੋ ਰੂਪ ਹਮੇਸ਼ਾ ਦਿਖਾਂਦਾ ਕੁਛ ਹੋਰ ਹੈ ਹੁੰਦਾ ਕੁਛ ਹੋਰ ਹੈ ਭੋਲਾ ਅੰਦਰੋਂ ਬਾਹਰੋਂ ਇੱਕ ਹੈ ਸੜੇ ਦੇਸ਼ ਦੇ ਚ ਮਹਾਨ ਹੋ ਗਏ ਜੋਗੀ ਨੋ ਸ਼ਿਵਜੀ ਨੋ ਪੋਲਾ ਸ਼ੰਕਰ ਕਹਿੰਦੇ ਨ ਪੋਲਾ ਨਾਮ ਬੋਲਾ ਬੋਲਾ ਔਰ ਇੱਕ ਤੇ ਭਰੋਸਾ ਕਰ ਲੈਣਾ ਆਪਣੇ ਉਸ ਸੇਵਾਦਾਰ ਤੇ ਵੀ ਭਰੋਸਾ ਕੀਤਾ ਜੋ ਸੁਣ ਠੱਗਣ ਲਈ ਆਇਆ ਔਰ ਬੜਾ ਭਾਰੀ ਧੋਖਾ ਦੇਣ ਲੱਗਾ ਭਰੋਸਾ ਭੋਲਾ ਮਨੁੱਖ ਠਗਾ ਸਕਦਾ ਹੈ ਠਗ ਨਹੀਂ ਸਕਦਾ ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ ਹਾਫਿਜ਼ ਕਹਿੰਦੇ ਨੇ ਸਦ ਜਾ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਜਕੇਸ ਹਜ਼ਾਰਾਂ ਜਿੰਦੜੀਆਂ ਉਸ ਬੰਦੇ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਜਿਹਦੀ ਦਿਲ ਤੇ ਜ਼ਬਾਨ ਇੱਕ ਹੈ ਬਾਬਾ ਫਰੀਦ ਕਹਿੰਦੇ ਨੇ ਬਾਬਾ ਫਰੀਦ ਜੀ ਦਾ ਫਰਮਾਨ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇਹ ਕੱਚੇ ਮਨੁੱਖ ਨੇ ਕਹਿੰਦੇ ਕੁਝ ਹੋਰ ਨੇ ਸੋਚਦੇ ਕੁਝ ਹੋਰ ਨੇ ਨੀਅਤ ਕੁਝ ਹੋਰ ਹੈ ਕਿਰਤ ਕੁਝ ਹੋਰ ਦਿਖਾਂਦੇ ਨੇ ਚੜਾਕ ਮਨੁੱਖ ਦੇ ਦੋ ਰੂਪ ਹੁੰਦੇ ਨੇ ਭੋਲਾ ਅੰਦਰੋਂ ਬਾਹਰੋਂ ਇੱਕ ਹੁੰਦਾ ਕਬੀਰ ਕਹਿੰਦੇ ਨੇ ਭੋਲਾ ਹੋ ਗਏ ਗੂੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਹੁਣ ਮੈਂ ਕੰਨਾਂ ਨਾਲ ਮਿੱਠਿਆ ਸੁਣਦਾ ਵੀ ਨਹੀਂ ਨਾ ਕਿਸੇ ਦੀ ਨਿੰਦਾ ਸੁਣਦਾ ਨਾ ਫੋਕੀ ਉਸਤਤ ਸੁਣਦਾ ਨਾ ਬਿਖੇ ਨਾਲਦ ਸੁਣਦਾ ਨਾ ਗੰਦੇ ਗੀਤ ਸੁਣਦਾ ਮੈਂ ਵੀ ਨਹੀਂ ਸੁਣਦਾ ਕੰਨਾਂ ਤੋਂ ਬਹਿਰਾ ਹੋ ਗਿਆ ਗੁੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਂ ਗੁਰੂ ਨੇ ਆਪਣੀ ਬਾਣੀ ਦਾ ਬਾਣ ਕੀ ਮਾਰਿਆ ਪੈਰਾਂ ਤੋਂ ਪਿੰਗਲਾ ਹੋ ਗਏ ਚੱਲਣ ਜੋਗਾ ਹੀ ਨਹੀਂ ਰਿਹਾ ਮਨ ਦੀ ਗੱਲ ਬਹਿ ਕਰਦੇ ਨੇ ਸ੍ਰੀ ਸੁਮੇਂ ਰਾਮਾਨੰਦ ਇੱਕ ਸ਼ਬਦ ਹੈ ਬਸੰਤ ਰਾਗ ਦੇ ਵਿੱਚ ਉਹਨਾਂ ਨੇ ਸਿੱਧਾ ਹੀ ਜ਼ਿਕਰ ਕੀਤਾ ਕਤ ਜਾਈਏ ਰੇ ਘਰ ਲਾ ਗੋ ਰੰਗ ਮੇਰਾ ਚਿਤ ਨਾ ਚੱਲੇ ਤਮਨ ਭਾਇਓ ਪੰਗ ਮਨ ਦੀ ਭਟਕਣਾ ਮਿਟ ਗਈਏ ਪੰਗ ਪਿੰਗਲਾ ਹੋ ਗਿਆ ਮਨ ਦੇ ਪੈਰ ਟੁੱਟ ਗਏ ਮੰਦੀ ਭਜ ਦੌੜ ਕਦਮ ਹੋ ਗਈ ਮੰਟੇ ਗਏ ਪੈਰੀ ਟੁੱਟ ਗਏ ਤੇ ਭਜ ਦੌੜਦੇ ਵਸ਼ਨਾ ਦੌੜਾਂਦੇ ਹੀ ਉਰਹੀ ਨਹੀਂ ਮੇਰਾ ਚੇਤਨਾ ਚੱਲ ਤਮਨ ਭਾਇਓ ਪੰਗ ਇੱਕ ਦਿਵਸ ਮਨ ਭਈ ਉਮੰਗ ਗਸ ਚੰਦਨ ਚੋਆ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰਮਨ ਹੀ ਬਾਣ ਸੋਮੀ ਰਾਮਾਨੰਤ ਬਸੰਤ ਰਗ ਦਾ ਸ਼ਬਦ ਹੈ ਕਬੀਰ ਕਹਿੰਦੇ ਨੇ ਪਹਿਰਾ ਤੋਂ ਪਿੰਗਲਾ ਹੋ ਗਿਆਂ ਭਟਕਣਾ ਮਿਟ ਗਈ ਪਾਉ ਤੇ ਪਿੰਗਲ ਬਾਇ ਮਾਰਿਆ ਸਤਿਗੁਰੂ ਵਾਨ ਐਸਾ ਗੁਰੂ ਨੇ ਬਾਣੀ ਦਾ ਬਾਣ ਵਾਰਿਆ ਪਹਿਰਾ ਤੋਂ ਪਿੰਗਲਾ ਹੋ ਗਿਆਂ ਭਟਕਣਾ ਮਿਟ ਗਈ ਇਹਨੂੰ ਉਰਦੂ ਦੇ ਮਾਇਆਨਾਜ਼ ਸ਼ਾਇਰ ਗਾਲਿਬ ਨੇ ਆਪਣੇ ਅੰਦਾਜ਼ ਨਾਲ ਬਿਆਨ ਕੀਤਾ ਹੈ ਕਦੀ ਕਦੀ ਇਸ ਤਰ੍ਹਾਂ ਦੇ ਕਵੀ ਜਦ ਕਿਸੇ ਗਹਿਰੀ ਸੋਚ ਦੇ ਚਾਉਂਦੇ ਨੇ ਕੁਝ ਸਚਾਈਆਂ ਉਹਨਾਂ ਦੇ ਅੰਦਰੋਂ ਜਨਮ ਲੈਂਦੀਆਂ ਨੇ ਚੰਨ ਦੇਣਾ ﻏﺎਲਿਬ ਕਹਿੰਦਾ ਹੈ ਮੇਰੇ ਟੁੱਟੇ ਹੋਏ ਪਾਏ ਤਲਬ ਕਾ ਮੁਝ ਪੇ ਐਸਾ ਹੈ ਇਹ ਜੋ ਮੇਰੇ ਪੈਰ ਟੁੱਟ ਗਏ ਟੁੱਟੇ ਹੋਏ ਪੈਰਾਂ ਦਾ ਮੇਰੇ ਤੇ ਬੜਾ ਐਹਸਾਨ ਹੈ ਮੈਂ ਇਹਨਾਂ ਦਾ ਬੜਾ ਐਹਸਾਨ ਮੰਨਦਾ ਆਦੋਗੇ ਪੈਰ ਟੁੱਟ ਗਏ ਤੇ ਟੁੱਟੇ ਹੋਏ ਪੈਰਾਂ ਦਾ ਇਹਸਾਨ ਪਾਏ ਤਲਬ ਹੋਰ ਚਾਹੀਦਾ ਹੋਰ ਚਾਹੀਦਾ ਵਾਸ਼ਨਾ ਇਹਦੇ ਪੈਰ ਟੁੱਟ ਗਏ। ਤੁਹਾਨੂੰ ਇੰਜ ਬੈਨ ਪੈ ਬੰਦ ਮੇਰੇ ਟੁੱਟੇ ਹੋਏ ਪਾਏ ਤਲਬ ਕਾ ਮੁਝ पे ਐਸਾ ਹੈ ਤੇਮਾਰੇ ਦਰ ਸੇ ਅਬ ਉੱਠਕਰ ਕਹੀਂ ਜਾਇਆ ਨਹੀਂ ਜਾਤਾ خدا ہوں میں تیرے بوئے جو گا رہ گئے کہ بٹکنا کدھر جان جو گئے ہی نہیں پیر ہی کوئی نہیں۔ تلب واشنا دوڑاندیا سن وہ پیر تے گئے میرے ٹوٹے ہوئے پائے طلب کا مجھ پہ ایسا ہے تمہارے در سے اب اٹھ کر کہیں جایا نہیں جاتا محبت اصل میں مخمور وہ راز حقیقت ہے ਸਮਝ ਮੇ ਆ ਗਿਆ ਹੈ ਫਿਰ ਵੀ ਸਮਝਾਇਆ ਨਹੀਂ ਜਾਦਾ ਕਹਿੰਦਾ ਗੱਲ ਤੇ ਮੈਂ ਸਮਝ ਲਈ ਹੁਣ ਮੈਂ ਕਿਸ ਤਰ੍ਹਾਂ ਸਮਝਾਵਾਂ ਗੁੰਗਾ ਹੋ ਗਿਆ ਨਹੀਂ ਕਹਿ ਸਕਦਾ ਗੁੰਗਾ ਹੂਆ ਬਾਵਰਾ ਬੇਰਾ ਹੂਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਨ ਜਦ ਵੀ ਕੋਈ ਮਨੁੱਖ ਇਸ ਡੰਗ ਨਾਲ ਸੁਣਦਾ ਹੈ ਹਾਲਤ ਇਹ ਬਣ ਜਾਂਦੀ ਹੈ ਜੋ ਕਬੀਰ ਨੇ ਸ਼ਲੋਕ ਦੇਚ ਬਿਆਨ ਕੀਤੀ ਹੈ ਅਵਸਥਾ ਉਹ ਬਣ ਜਾਂਦੀ ਹੈ ਜੋ ਧੰਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਅੰਤਰ ਪਿਆਸ ਉਠੇ ਪ੍ਰਭ ਕੇਰੀ ਸੁਣ ਗੁਰ ਵਚਨ ਮਨ ਤੀਰ ਲਗਈਆ ਮਨ ਕੇ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਅਗਰ ਇਸ ਗਹਿਰਾਈ ਨਾਲ ਕੋਈ ਸੁਣਦਾ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਦੇ ਸਾਰੇ ਪਾਪ ਨਾਸ ਹੋ ਜਾਂਦੇ ਨੇ ਸਾਰੇ ਦੁੱਖ ਨਾਸ ਹੋ ਜਾਂਦੇ ਨੇ ਨਾਨਕ ਭਗਤਾਂ ਸਦਾ ਵਿਗਾਸ ਸੁਣੇ ਹੈ ਦੁੱਖ ਪਾਪ ਦਾ ਨਾਸ ਸਤਗੁਰ ਰਹਿਮਤ ਕਰਨ ਜਿਤਨਾ ਜਾਗਿਆ ਹੋਇਆ ਮਨ ਹੈ ਪੂਰਨ ਇਕਾਗਰਤਾ ਨਾਲ ਅਗਰ ਸੁਣੇ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕੰਨ ਅਨਸਾਰ ਹੀ ਦੁੱਖ ਮਿਟ ਜਾਂਦੇ ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਂਦੇ ਨੇ ਸਤਗੁਰ ਐਸੀ ਸਾਰਿਆਂ ਤੇ ਮਿਹਰਮਤ ਕਰਨ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ 10 10 ਸੁਣਾਇਆ ਹੋਇਆ ਸਫਲ ਹੋਵੇ ਆਜ਼ਰੀਏ ਥੋੜੀ ਜਿਹੀ ਪ੍ਰਵਾਨ ਕਰਨੇ ਤੁਹਾਡੇ ਚਰਨ ਪਰਸਾਂ ਗੇ ਇਤਨੀ ਸੇਵਾ ਕਬੂਲ ਕਰਨੀ ਸਾਰਿਆਂ ਦਾ ਧੰਨਵਾਦ ਬਾਰ ਬਾਰ ਸ਼ੁਕਰਾਨਾ ਹੋਇਆ ਹੈ ਗੁਰੂ ਜੀ ਦਾ ਕਰ ਸਲਾਮ